ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਅੱਜ ਦੀ ਵੀਡੀਓ ਵਿੱਚ। ਤੇ ਅੱਜ ਤੁਹਾਨੂੰ ਆਪਾਂ ਖੇਤਾਂ ਵਿੱਚ ਲੈ ਕੇ ਆਏ ਹਾਂ ਤੇ ਆਪਣੀ ਕੰਮ ਵਾਲੀ ਲੋਕੇਸ਼ਨ ਤੇ ਵੀ ਤੁਹਾਡੇ ਨਾਲ ਕੁਝ ਸ਼ੇਅਰ ਕਰਾਂਗੇ, ਜਿਹਦੇ ਨਾਲ ਤੁਹਾਨੂੰ ਤੁਹਾਡੀ ਨੌਲੇਜ ਵਿੱਚ ਵਾਧਾ ਹੋਊਗਾ। ਤੇ ਅੱਜ ਤੁਹਾਨੂੰ ਆਪਾਂ ਸਿਖਾਵਾਂਗੇ three phase ਮੋਟਰ ਤੇ ਗ੍ਰਿਪ ਕਿੱਦਾਂ ਲਾਈਦੇ ਆ। ਇਹ ਬਹੁਤ ਹੀ ਧਿਆਨ ਦੇ ਨਾਲ ਦੇਖਿਓ ਵੀਡੀਓ, ਤੁਹਾਨੂੰ ਦੇਖ ਕੇ ਜ਼ਰੂਰ ਕੁਛ ਨਾ ਕੁਛ ਸਿੱਖਣ ਨੂੰ ਮਿਲੂਗਾ ਇਸ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੂਗੀ। ਪਲੀਜ਼ ਇਸ ਨੂੰ ਸ਼ੇਅਰ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ ਇਸ ਵਿੱਚ, ਤਾਂ ਕਿ ਸਾਡੀ ਹੌਸਲਾ ਅਫਜ਼ਾਈ ਹੁੰਦੀ ਰਹੇ। ਠੀਕ ਹੈ ਜੀ, ਆਜੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਗ੍ਰਿਪ ਕਿੱਦਾਂ ਫਿੱਟ ਕਰੀਦੀ ਆ three phase ਮੋਟਰਾਂ ਤੇ। ਫੇਸ ਤੇ ਜਦੋਂ ਵੀ ਕੰਮ ਕਰਨਾ ਆਪਾਂ ਇਹ ਜ਼ਰੂਰ ਮੇਕ ਸ਼ੋਰ ਕਰਨਾ ਆਪਣੇ ਆਪ ਵਿੱਚ ਵੀ ਤੇ ਦੇਖਣਾ ਹੈ ਕਿ ਤਿੰਨੇ ਗ੍ਰਿਪਾਂ ਦੇ ਫਿਊਜ਼, ਟਰਾਂਸਫਾਰਮ ਦੀ ਸਪਲਾਈ ਬੰਦ ਹੋਣੀ ਬਹੁਤ ਜ਼ਰੂਰੀ ਆ। ਟਰਾਂਸਫਾਰਮ ਦੇ ਤਿੰਨੇ ਫੇਸ ਬਾਹਰ ਹੋਣੇ ਚਾਹੀਦੇ ਆ, ਬਲੇਡ ਬਾਹਰ ਹੋਣਗੇ ਤੇ ਆਪਾਂ ਨੂੰ ਕੋਈ ਉਧਰ ਕੰਮ ਕਰਦਿਆਂ ਨੂੰ ਖਤਰਾ ਨਹੀਂ ਹੈਗਾ। ਤੇ ਇਸ ਦੀ ਨਿਗਾਹ ਵੀ ਜ਼ਰੂਰ ਰੱਖਣੀ ਹੈ ਕਿ ਤਿੰਨੇ ਫੇਸ ਬਾਹਰ ਆ। ਸੇਫਟੀ ਪਹਿਲਾਂ ਜ਼ਰੂਰੀ ਆ three phase ਤੇ ਕੰਮ ਕਰਨ ਦੇ ਟਾਈਮ। ਚਲੋ ਆਜੋ ਚੱਲਦੇ ਆ ਅੰਦਰ ਤੇ ਤੁਹਾਨੂੰ ਦਿਖਾਉਂਦੇ ਆ ਆਪਾਂ ਗ੍ਰਿਪ ਕਿੱਦਾਂ ਫਿੱਟ ਕਰਨੇ ਆ। ਆਹ ਪੁਰਾਣੇ ਗ੍ਰਿਪ ਖੋਲ ਕੇ ਨਾ ਇੱਥੇ ਆਪਾਂ ਨਵੇਂ ਫਿੱਟ ਕਰਨੇ ਆ ਗ੍ਰਿਪ। ਇਹ ਪੁਰਾਣਿਆਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਆ ਤੇ ਆਹ ਵਾਲੇ ਅੱਜ ਇਹਨਾਂ ਤੇ ਫਿੱਟ ਕਰਾਂਗੇ ਗ੍ਰਿਪ। ਇਹ ਹੈਗੇ ਜੀ ਐਸ ਆਰ ਬੀ ਕੰਪਨੀ ਦੇ, ਬਹੁਤ ਹੈਵੀ ਗ੍ਰਿਪ ਆ, ਵਧੀਆ ਆ, ਬਹੁਤ ਬਣਾਏ ਕੰਪਨੀ ਨੇ। ਅੰਦਰ ਵੀ ਇਹਨਾਂ ਦੇ ਸਟੈਂਪ ਲੱਗੀ ਹੈ ਐਸ ਆਰ ਬੀ ਦੀ, ਲਿਖਿਆ ਹੋਇਆ ਆ। ਇਹ ਪਿੱਤਲ ਦੀਆਂ ਬੱਤੀਆਂ ਆ ਇਹਨਾਂ ਵਿੱਚ, ਕਾਫੀ ਹੈਵੀ ਆ ਬਣਾਈਆਂ ਕੰਪਨੀ ਨੇ, ਪਿੱਤਲ ਦੀਆਂ ਬੱਤੀਆਂ ਆ।
ਆਹ ਪਲਾਸ ਰਹਿ ਗਿਆ ਚਾਬੀ ਦਸ ਨੰਬਰ, ਗਿਆਰਾਂ ਨੰਬਰ।
ਇਹਨਾਂ ਨੂੰ ਆਪਾਂ ਨਾਲ ਕਾਪਰ ਦੀਆਂ ਥਿੰਬਲਾਂ ਲਾਵਾਂਗੇ ਤੇ ਨਾਲ ਐਲੂਮੀਨੀਅਮ ਦੀਆਂ ਥਿੰਬਲਾਂ ਬਿਜਲੀ ਵਾਲੇ ਪਾਸੇ। ਸਭ ਤੋਂ ਪਹਿਲਾਂ ਜਦੋਂ ਵੀ ਆਪਾਂ ਕਿਸੇ ਮੋਟਰ ਤੇ ਕੰਮ ਕਰਨਾ ਤੇ ਸਪਲਾਈ ਜ਼ਰੂਰ ਬੰਦ ਕਰਨੀ ਆ। ਸਪਲਾਈ ਕੱਟ ਕੇ ਫੇਰ ਹੀ ਆਪਾਂ ਕੰਮ ਕਰਨਾ three phase ਤੇ ਜਦੋਂ ਵੀ ਕੰਮ ਕਰਨਾ। ਗ੍ਰਿਪ ਫਿੱਟ ਕਰਨ ਨੂੰ ਇੱਥੇ ਲੋਕੇਸ਼ਨ ਗ੍ਰਿਪਾਂ ਦੀ ਦੇਖਣੀ ਜ਼ਰੂਰੀ ਆ, ਕਿੱਥੇ ਆਪਣੀ ਸੇਫਟੀ ਤੌਰ ਤੇ ਸਹੀ ਫਿੱਟ ਹੋਣਗੇ ਇਹ। ਤੇ ਇਹਨੂੰ ਲੱਕੜ ਦੀ ਫੱਟੀ ਦੇ ਕੋਸ਼ਿਸ਼ ਕਰਨੀ ਹਮੇਸ਼ਾ ਲੱਕੜ ਦੀ ਫੱਟੀ ਦੇ ਹੀ ਫਿੱਟ ਕੀਤੇ ਜਾਣ। ਪੁਰਾਣੇ ਪੇਚਾਂ ਨੂੰ, ਗ੍ਰਿਪਾਂ ਨੂੰ ਆਪਾਂ ਰਿਮੂਵ ਕਰਾਂਗੇ, ਉਹਨਾਂ ਨੂੰ ਕੱਢਾਂਗੇ ਪਹਿਲਾਂ। ਜਿਹੜੇ ਪੁਰਾਣੇ ਗ੍ਰਿਪ ਸੜ ਚੁੱਕੇ ਆ, ਖਰਾਬ ਹੋ ਗਏ ਇਹ ਪੂਰੇ, ਬਿਲਕੁਲ ਕੰਮ ਦੇ ਨਹੀਂ ਹੈਗੇ, ਤੇ ਇਹਨਾਂ ਨੂੰ ਆਪਾਂ ਕੱਢ ਕੇ ਬਾਹਰ ਤੇ ਇਸ ਫੱਟੀ ਤੇ ਹੀ ਕੋਸ਼ਿਸ਼ ਕਰਾਂਗੇ ਪਹਿਲਾਂ ਕਿ ਪੁਰਾਣੇ ਗ੍ਰਿਪ ਪੁਰਾਣੇ ਗ੍ਰਿਪ ਇਸ ਤੇ ਲਾ ਦਿੱਤੇ ਜਾਣ।
ਲੱਗ ਜਾਣਾ, ਲਾ ਦੇਣਾ ਢਾਈ।
ਮਿਲ ਜਾਣਗੇ ਸੁਰਾਖ,
ਹੋਰ ਹੋਰ
ਠੀਕ ਹੈ ਜੀ।
ਇਹ ਕਿਹੜਾ ਕਰੀ ਜਾਂਦਾ ਤੂੰ?
ਇਹਨੂੰ ਸਰੀਆਂ ਦੀ ਲੋੜ ਹੀ ਨਹੀਂ।
ਇੱਦਾਂ ਕਰੋ, ਉਹ ਵਾਲੀ ਫੱਟੀ ਰਹਿਣ ਦਿਓ, ਨਵੀਂ ਫੱਟੀ ਤੇ ਹੀ ਸਾਰੀ ਫਿਟਿੰਗ ਕਰੋ ਗ੍ਰਿਪਾਂ ਦੀ। ਨਵੀਂ ਫੱਟੀ ਸਹੀ ਆ, ਇਹ 'ਤੇ ਵਧੀਆ ਵੀ ਲੱਗਣਗੇ ਲਾਏ ਹੋਏ। ਅਜੇ ਠੀਕ ਆ, ਨਵੀਂ ਫੱਟੀ ਤੇ ਕਰ ਦਈਏ, ਲੌਕ ਕਰ ਦਈਏ ਜਾਏ।
ਹਾਂ। ਹੋਰ ਹੋਰ ਹੋਰ।
ਠੀਕ ਹੈ, ਹੋਰ ਹੋਰ ਠੀਕ ਹੈ, ਠੀਕ ਹੈ। ਅਜੇ ਹੋਰ ਫੇਰ ਕੋਈ ਗੱਲ ਸੁਣਾ ਦੇ ਆਪਣੇ ਫੋਲੋਅਰਸ ਨੂੰ, ਦਰਸ਼ਕਾਂ ਨੂੰ ਕੋਈ ਕਹਾਣੀ ਸੁਣਾ ਦੇ, ਗਾਣਾ ਹੀ ਸੁਣਾ ਦੇ।
ਹੈਂ?
ਚੱਲ
ਗਾਣਾ ਨੂੰ ਆਉਂਦਾ ਨਹੀਂ ਵੀ।
ਆਉਂਦੇ ਨਹੀਂ?
ਨਾ।
ਦੱਸ ਦੇ ਹੀ ਆਉਂਦੇ ਆ।
ਨਹੀਂ ਆਉਂਦਾ ਗਾਣੇ।
ਆਪਾਂ ਇਸ ਫੱਟੀ ਦੇ ਗ੍ਰਿਪਾਂ ਨੂੰ ਫਿੱਟ ਕਰਾਂਗੇ ਪ੍ਰੋਪਰ, ਪੂਰੀ ਐਨ ਸੇਫਟੀ ਦੇ ਨਾਲ, ਪੂਰੇ ਧਿਆਨ ਦੇ ਨਾਲ, ਲੂਜ਼ ਨਾ ਰਹਿਣ। ਆਪਾਂ ਜਿਹੜੀ ਸਟਾਰਟਰ ਨੂੰ ਸਪਲਾਈ ਜਾਂਦੀ ਆ ਉਹਨੂੰ ਪਹਿਲਾਂ ਥਿੰਬਲਾ ਪਾਵਾਂਗੇ ਤੇ ਇੱਥੇ ਨਟਾਂ ਦੇ ਨਾਲ ਪੂਰੀ ਚੰਗੀ ਤਰ੍ਹਾਂ ਟਾਈਟ ਕਰਾਂਗੇ। ਇਹ ਗੱਲ ਦਾ ਖਿਆਲ ਰੱਖਣਾ ਕਿ ਕਨੈਕਸ਼ਨ ਇੱਥੋਂ ਲੂਜ਼ ਨਹੀਂ ਰਹਿਣੇ ਚਾਹੀਦੇ। ਜੇ ਇੱਥੋਂ ਲੂਜ਼ ਰਹਿੰਦੇ ਆ, ਜੇ ਇੱਥੋਂ ਲੂਜ਼ ਰਹਿ ਜਾਂਦੇ ਆ ਤੇ ਫੇਰ ਸਪਾਰਕ ਦੇ ਕੇ ਇਹ ਸੜਨ ਦੇ ਚਾਂਸ ਬਹੁਤ ਵੱਧ ਜਾਂਦੇ ਆ। ਠੀਕ ਹੈ ਜੇ ਭਾਜੀ, ਸਹੀ ਦੱਸਿਆ?
ਆ ਜਾਂਦੇ ਬਈ।
ਸਹੀ ਦੱਸਿਆ ਦੱਸ ਦੇ, ਜੇ ਕੋਈ ਗਲਤੀ ਆ ਤਾਂ ਦੱਸ ਦੇ ਭਰਾਵਾ।
ਸਹੀ ਸਹੀ। ਨਹੀਂ ਨਹੀਂ ਬਈ, ਸਹੀ।
ਨਹੀਂ ਨਹੀਂ ਸਹੀ ਸੀ,
ਸਹੀ ਸਹੀ।
ਦੱਸ ਦੇ ਫੇ। ਇੱਧਰ ਆ ਜਿਹੜੀ ਮੇਨ ਸਪਲਾਈ ਤੇ ਵੀ ਆਪਾਂ ਥਿੰਬਲਾਂ ਲਾਉਣੀਆਂ ਅਲਮੀਨੀਅਮ ਦੀਆਂ, ਅਲਮੀਨੀਅਮ ਟੂ ਅਲਮੀਨੀਅਮ ਥਿੰਬਲਾਂ ਲਾਉਣੀਆਂ।
ਓਕੇ ਆ।
ਜਿਹੜੀ ਸਟਾਰਟਰ ਨੂੰ ਸਪਲਾਈ ਜਾਂਦੀ ਕਾਪਰ ਵਾਲੀਆਂ ਨੂੰ ਕਾਪਰ ਦੀਆਂ ਥਿੰਬਲਾਂ ਲਾਉਣੀਆਂ, ਤੇ ਇਹ ਫਿਰ ਵਧੀਆ ਕਨੈਕਟਰ ਦਾ ਕੰਮ ਕਰਦੇ ਆ, ਨਹੀਂ ਤੇ ਫਿਰ ਇਹ ਸਪਾਰਕ ਦੇ ਕੇ ਸੜ ਜਾਂਦੇ ਜੇ ਅਲਮੀਨੀਅਮ ਤੇ ਕਾਪਰ ਦੀ ਥਿੰਬਲ ਲਾਉਂਦੇ ਆ। ਜਦੋਂ ਤਿੰਨਾਂ ਫੇਸਾਂ ਦੀਆਂ ਥਿੰਬਲਾਂ ਲੱਗ ਗਈਆਂ ਤੇ ਇਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਲੌਕ ਕਰਕੇ ਟਾਈਟ ਕਰ ਦੇਣਾ ਆਪਾਂ। ਇਸ ਤੋਂ ਬਾਅਦ ਉੱਪਰਲੀ ਸਾਈਡ ਆਪਾਂ ਲਾਵਾਂਗੇ ਮੇਨ ਸਪਲਾਈ ਜਿਹੜੀ ਟਰਾਂਸਫਾਰਮ ਤੋਂ ਆਉਂਦੀ ਆ ਤਿੰਨਾਂ ਫੇਸਾਂ ਵਾਲੀ, ਨੰਬਰ ਇੱਕ, ਨੰਬਰ ਦੋ ਤੇ ਨੰਬਰ ਤਿੰਨ। ਇੱਧਰਲੀ ਸਾਈਡ ਤੇ ਅਜੇ ਭਾਜੀ ਥਿੰਬਲਾਂ ਲਾਉਂਦੇ ਹੋਏ ਆ ਉਹਨਾਂ ਨੂੰ। ਜਦੋਂ ਇਹਨਾਂ ਨੂੰ ਚੰਗੀ ਤਰ੍ਹਾਂ ਥਿੰਬਲਾਂ ਲੱਗ ਗਈਆਂ ਫਿਰ ਆਪਾਂ ਉੱਪਰਲੀ ਸਾਈਡ ਤੇ ਮੇਨ ਸਪਲਾਈ ਦੇਵਾਂਗੇ। ਅਜੇ ਗ੍ਰਿਪਾਂ ਵਾਲੀ ਜਗ੍ਹਾ ਦੇਖ ਲਾ, ਉੱਥੇ ਵੀ ਟੇਪ ਕਰਦੇ ਚੰਗੀ ਤਰ੍ਹਾਂ। ਅਜੇ ਵਿਊ ਵਧੀਆ ਆ, ਕੋਠੀ ਸੋਹਣੀ ਆ।
ਹੂੰ ਹੂੰ ਸਹੀ ਸਹੀ ਸਹੀ।
ਉਹਨਾਂ ਟਾਈਮ ਆਪਾਂ ਦਰਸ਼ਕਾਂ ਨੂੰ ਦਿਖਾ ਦਈਏ ਕੀਮਤੀ ਕੋਠੀ ਜਿੱਥੇ ਆਪਾਂ ਗ੍ਰਿਪ ਫਿੱਟ ਕਰਨ ਆਏ ਆ ਅੱਜ। ਇਹਦੀ ਹਾਲਤ ਦੇਖੋ ਜੀ, ਮੈਨੂੰ ਲੱਗਦਾ ਇਹ ਜਦ ਦੀ ਧਰਤੀ ਬਣੀ ਆ ਉਦੋਂ ਦੀ ਹੈ ਇਹ, ਜਦੋਂ ਜਦੋਂ ਇਨਸਾਨਾਂ ਦਾ ਜੀਵਨ ਸ਼ੁਰੂ ਹੋਇਆ ਮੈਨੂੰ ਲੱਗਦਾ ਉਸ ਟਾਈਮ ਦੀ ਬਣੀ ਹੈ ਇਹ।
ਬਾਈ ਦੋ ਵੀ।
ਕਾਫੀ ਇਹਦੀ ਹਾਲਤ ਤਰਸਯੋਗ ਆ ਵਿਚਾਰੀ ਦੀ। ਆ ਹਵਾ ਆਉਣ ਨੂੰ ਰੱਖਿਆ ਉਹਦਾ, ਵੈਸੇ ਗਰਮੀਆਂ 'ਚ ਸਹੀ ਆ, ਹਵਾ ਕ੍ਰੋਸਿੰਗ ਲਈ ਆ। ਵੈਂਟੀਲੇਸ਼ਨ ਦਾ ਪ੍ਰਬੰਧ ਕੀਤਾ ਪੂਰਾ ਚੰਗੀ ਤਰ੍ਹਾਂ, ਵੈਂਟੀਲੇਸ਼ਨ ਵੈਂਟੀਲੇਸ਼ਨ।
ਅਜੇ ਭਾਜੀ ਠੀਕ ਆ ਕੋਠੀ ਪਸੰਦ ਆ?
ਕਿੰਨੇ ਕਿਹੜਾ
ਦੇਖ ਲਾ, ਥੋੜਾ ਖਿਆਲ ਨਾ ਭਰਾਵਾ ਆਪਣੇ ਉੱਤੇ ਹੀ ਨਾ ਡਿੱਗ ਪਵੇ ਇਹ ਕਿਤੇ ਇੱਥੇ ਕੰਮ ਕਰਦੇ ਆਂ ਦੇ।
ਇੱਧਰ ਵੀ ਲਿਆ।
ਸੇਮ ਉੱਪਰ ਵੀ ਆਪਾਂ ਇਦਾਂ ਹੀ ਤਿੰਨੇ ਫਿਊਜ਼ਾਂ ਦੀਆਂ ਤਾਰਾਂ ਜੋੜ ਕੇ ਥਿੰਬਲਾਂ ਟਾਈਟ ਕਰ ਦੇਣੀਆਂ ਇੱਥੋਂ ਨਟਾਂ ਤੋਂ।
ਮੇਰਾ ਮੇਰਾ ਸਵਿਚ
ਤੇ ਜਦੋਂ ਆਪਾਂ ਗ੍ਰਿਪ ਲਾਉਣੇ ਆ ਤੇ ਇਹ ਦੇਖਣਾ ਇਹਨਾਂ ਵਿੱਚ ਫਿਊਜ਼ ਵਾਇਰ ਹੈਗੀ ਆ।
ਮੇਨ ਪਹਿਲਾਂ ਲਾ ਲਓ ਸੁੱਚ।
ਹੁਣ ਆਪਾਂ ਵਾਰੀ-ਵਾਰੀ ਤਿੰਨੇ ਗ੍ਰਿਪ ਲਗਾਵਾਂਗੇ ਵਿੱਚ, ਇਹਨਾਂ ਵਿੱਚ ਫਿਊਜ਼ ਚੈੱਕ ਕਰ ਲਈਦੇ ਆ ਪਹਿਲਾਂ। ਬੜੇ ਖਿਆਲ ਦੇ ਨਾਲ ਤਿੰਨੇ ਗ੍ਰਿਪਾਂ ਨੂੰ ਆਪਾਂ ਵਿੱਚ ਫਿੱਟ ਕਰਾਂਗੇ। ਪੰਜਾਬ ਦੇ ਖੇਤਾਂ ਦੀ ਰੌਣਕ ਦੇਖ ਲਓ ਜੀ, ਇੱਧਰ ਕਣਕ ਖੜੀ ਆ ਤੇ ਇੱਧਰ ਆਲੂਆਂ ਦੀ ਪਟਾਈ ਚੱਲਦੀ ਪਈ ਆ ਨਾਲ ਦੀ ਨਾਲ। ਆਪਾਂ ਤੁਹਾਨੂੰ ਖੇਤਾਂ ਦਾ ਵਿਊ ਵੀ ਦਿਖਾਉਂਦੇ ਆ, ਸਾਂਝੀ ਕਰਦੇ ਆ ਵੀਡੀਓ ਖੱਤਿਆਂ ਦੀ ਵੀ। ਇੱਧਰ ਆਲੂਆਂ ਦੀ ਪਟਾਈ ਚੱਲਦੀ ਪਈ ਆ। ਪੰਜਾਬ ਦੇ ਖੇਤਾਂ ਦੀ ਰੌਣਕ। ਆਹ ਖੱਤੇ ਲੇਜ਼ਰ ਹੁੰਦੇ ਪਏ ਆ ਮੱਕੀ ਲਈ ਅਗਲੀ ਫਸਲ ਵਾਸਤੇ। ਤੇ ਇੱਧਰ ਆਲੂਆਂ ਦੀ ਪਟਾਈ ਪਲੱਸ ਇੱਧਰ ਕਣਕ ਖੜੀ ਆ। ਜੱਟਾਂ ਦੀ ਜਿੰਦ ਜਾਨ, ਕਿਸਾਨਾਂ ਦੀ ਜਿੰਦ ਜਾਨ ਕਣਕ, ਖੇਤਾਂ ਵਿੱਚ ਕੰਮ ਕਰਦੇ ਆ। ਠੀਕ ਹੈ ਜੀ, ਵਿਊ ਦੇਖੋ ਤੁਸੀਂ ਪੰਜਾਬ ਦੇ ਖੇਤਾਂ ਦਾ। ਠੀਕ ਹੈ ਜੀ, ਆਪਾਂ ਤਿੰਨੇ ਗ੍ਰਿਪ ਫਿੱਟ ਕਰ ਦਿੱਤੇ ਆ ਤੇ ਅਨਫੋਰਚੂਨੇਟਲੀ ਲਾਈਟ ਹੈ ਨਹੀਂ ਗੀ ਇੱਥੇ ਇਸ ਟਾਈਮ, ਹੁਣ ਲਾਈਟ ਬੰਦ ਹੋ ਗਈ ਆ ਤੇ ਕੋਈ ਗੱਲ ਨਹੀਂ। ਠੀਕ ਹੈ ਜੀ, ਮਿਲਦੇ ਆ ਅਗਲੀ ਵੀਡੀਓ ਵਿੱਚ। ਅੱਜ ਦੀ ਇਨਫੋਰਮੇਸ਼ਨ ਵਾਲੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਉਮੀਦ ਕਰਦੇ ਆ ਕੁਛ ਨਾ ਕੁਛ ਤੁਸੀਂ ਅੱਜ ਜਰੂਰ ਸਿੱਖਣ ਨੂੰ ਮਿਲਿਆ ਹੋਊਗਾ ਤੁਹਾਨੂੰ ਇਸ ਵੀਡੀਓ ਦੇ ਵਿੱਚ। ਤੇ ਠੀਕ ਹੈ ਜੀ, ਮਿਲਦੇ ਆ ਅਗਲੀ ਵੀਡੀਓ ਵਿੱਚ।